ਵੀਰੋ, ਸਾਰਿਆਂ ਨੂੰ ਹੀ ਬਹੁਤ ਜ਼ਰੂਰੀ ਬੇਨਤੀ ਕਿ ਆਹ ਵੇਖੋ, ਉਹ ਉਥੋਂ ਤੱਕ ਜਿਹੜੀ ਸੜਕ ਆ ਬਾਬਾ ਬਕਾਲਾ ਸਾਹਿਬ ਛਾਪਿਆਂ ਵਾਲੀ ਰੋਡ ਜਿਹੜਾ ਮੱਝਾਂ ਨਾਲ ਭਰਿਆ ਪਿਆ, 150 ਤੋਂ 200 ਮੱਝ ਆ। ਵੇਖੋ ਕਿੱਥੇ ਬੂਟੇ ਕੀ ਬਚਣੇ ਨੇ। ਆਹ ਵੇਖੋ ਜਿਹੜੀਆਂ ਫਸਲਾਂ ਨੇ ਨੇੜੇ, ਇਹ ਫਸਲਾਂ ਨੂੰ ਵੀ ਮੂੰਹ ਮਾਰਦੇ, ਵੇਖੋ ਖਰਾਬ ਕਰਦੇ ਫਸਲਾਂ, ਤੁਰੇ ਆਉਂਦੇ ਬੂਟਿਆਂ ਨੂੰ, ਫਸਲਾਂ ਨੂੰ। ਤੇ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਨੇੜੇ ਨੇੜੇ ਦਾ ਕੋਈ ਪਿੰਡ ਨਹੀਂ ਇਹਨਾਂ ਨੂੰ ਵੜਨ ਦਿੰਦਾ। ਆਹ ਤਿੰਨ ਗਰੁੱਪ ਆ, ਦੋ ਲੰਘ ਗਏ ਆ ਤੇ ਇੱਕ ਗਰੁੱਪ ਇਹਨਾਂ ਦਾ ਪਿੱਛੇ ਆਉਣ ਵਾਲਾ। 200 ਮੱਝਾਂ ਹੋਣੀਆਂ ਕਰੀਬ। ਤੇ ਮੈਂ ਬੇਨਤੀ ਕੀਤੀ ਸੀ ਕਿ ਬਾਬਾ ਬਕਾਲਾ ਸਾਹਿਬ ਵਾਲਿਆਂ ਦਾ ਕੋਈ ਹਿੱਸਾ ਮੱਝਾਂ ਦੇ ਵਿੱਚ, ਕਿ ਸ਼ਾਮ ਨੂੰ ਦੁੱਧ ਜਿਹੜਾ ਵਾ ਉਹ ਗੁਰੂ ਘਰ ਜਾਣਾ ਜਾਂ ਪਿੰਡਾਂ 'ਚ ਲੋਕਾਂ ਨੂੰ ਗਲਾਸ ਗਲਾਸ ਮਿਲਣਾ, ਜਾਂ ਕੋਈ ਸਾਂਝੀ ਇਹਨਾਂ ਨੇ ਕੋਈ ਇਹੋ ਜਿਹੀ ਡੇਅਰੀ ਬਣਾਈ ਹੈ ਜਿੱਥੋਂ ਦੁੱਧ ਫ੍ਰੀ ਮਿਲਦਾ। ਜਦੋਂ ਇਹਨਾਂ ਨੇ ਦੁੱਧ ਆਪ ਵੇਚਣਾ, ਆਹ ਵੇਖੋ ਫਸਲਾਂ ਨੂੰ ਖਰਾਬ ਕਰ ਰਹੇ, ਨਾਲ ਨਾਲ ਪਤਾ ਲੱਗਦਾ। ਵੇਖੋ ਕਿੰਨੇ ਮਹਿੰਗੇ ਜਾਂਗਲੇ ਲਾਏ ਆ, ਰੁੱਖ ਲਾਏ, ਦਰਖਤ ਲਾਏ ਆ। ਜਦੋਂ ਇਹਨਾਂ ਨੂੰ ਇਸ਼ਾਰਾ ਕਰੀਦਾ ਕਿ ਵੇਖੋ ਦਰਖਤਾਂ ਨੂੰ, ਫਸਲਾਂ ਨੂੰ ਖਰਾਬ ਕਰ ਰਹੇ ਡੰਗਰ, ਫਿਰ ਹੱਸਦੇ ਅੱਗੋਂ, ਕਹਿੰਦੇ ਅਸੀਂ ਇੰਨਿਆਂ ਨੂੰ ਕਿੱਦਾਂ ਮੋੜ ਲਈਏ। ਤੋ ਬੜੀ ਹੈਰਾਨਗੀ ਦੀ ਗੱਲ ਹੈ ਕਿ ਵੇਖੋ ਕੋਈ ਸਾਂਭ ਸੰਭਾਲ ਨਹੀਂ ਆ। ਵੀਰ ਜਿਹੜੇ ਜ਼ਮੀਨਾਂ ਨੇ ਜਿਨ੍ਹਾਂ ਦੀਆਂ, ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਇਹੋ ਜਿਹਾ ਕਿ ਸੰਗਤ ਨੂੰ ਨਾਲ ਲੈ ਕੇ ਭਈ SDM ਦੇ ਲਿਖ ਕੇ ਦਿਓ। ਕੋਈ ਨਹੀਂ ਆਵਾਜ਼ ਚੁੱਕਦਾ ਇਸ ਵਕਤ, ਕਿੱਡੀ ਮਾੜੀ ਹਾਲਾਤ ਆ। ਆਹ ਵੇਖੋ, ਆਹ ਤੀਸਰਾ ਗਰੁੱਪ ਜਿਹੜਾ ਜਾ ਰਿਹਾ ਤੇ ਅੱਗੋਂ ਗੱਲਾਂ ਕਰਦੀਆਂ ਬੀਬੀਆਂ, ਜੇ ਦਿਖਾਈਏ ਤਾਂ ਤੁਸੀਂ ਹੈਰਾਨ ਹੋ ਜਾਓ। ਤੇ ਕੋਈ ਪੁੱਛ ਪੜਤਾਲ ਨਹੀਂ ਇਹਨਾਂ ਨੂੰ ਕੋਈ। ਨੇੜੇ ਨੇੜੇ ਇਹੋ ਜਿਹੇ ਪਿੰਡ ਨੇ, ਉਹ ਕਹਿੰਦੇ ਬਾਬਾ ਜੀ ਅਸੀਂ ਨਹੀਂ ਵੜਨ ਦਿੰਦੇ, ਜੇ ਵੜਦੇ ਨੇ ਤੇ ਅਸੀਂ ਉੱਥੋਂ ਹੀ ਪਿੱਛੇ ਮੋੜ ਦਿੰਦੇ। ਇੱਕ ਵੀ ਬੰਦਾ ਕਹਿੰਦੇ ਸਾਡਾ ਮਿਲ ਜੇ, ਅਸੀਂ ਪਿੱਛੇ ਮੋੜ ਦਿੰਦੇ। ਆਹ ਤੀਸਰਾ ਗਰੁੱਪ ਆ, ਵੇਖੋ 200 ਤੋਂ ਉੱਤੇ ਮੱਝਾਂ ਦੀ ਗਿਣਤੀ ਹੈ। ਇਹ ਪਤਾ ਨਹੀਂ ਕਿੱਥੋਂ ਆਉਂਦੇ, ਕੀ ਕਰਦੇ, ਕੀ ਨਹੀਂ। ਤੇ ਇੱਥੇ ਕਿਹੜੀ ਚਰਗਾਹ ਵਾ ਇਹੋ ਜਿਹੀ ਜਿੱਥੇ ਜਿਹੜੀ ਆ ਉਹ ਇਹਨਾਂ ਚਾਰਨੇ ਨੇ ਡੰਗਰ। ਹੁਣ ਤੇ ਕੋਈ ਜ਼ਮੀਨਾਂ ਇਹੋ ਜਿਹੀਆਂ ਵਿਹਲੀਆਂ ਰਹਿ ਨਹੀਂ ਗਈਆਂ। ਇਹਨਾਂ ਤੇ ਕੋਈ ਨਾ ਕੋਈ ਇਹਨਾਂ ਤੇ ਬੰਦਿਸ਼ ਲੱਗਣੀ ਚਾਹੀਦੀ। ਮੁਲਾਜ਼ਮ ਨੇ, ਪੁਲਿਸ ਆ, ਸਾਰੇ ਹੀ ਵੇਖਦੇ ਕਿ ਆ 200 ਮੱਝ ਕਿਤੇ ਹਨੇਰੇ 'ਚ ਲੰਘਾ ਕੇ ਲੈ ਗਏ ਆ। ਸਾਰਿਆਂ ਨੂੰ ਪਤਾ, ਪਰ ਕੋਈ ਨਹੀਂ ਅੱਗੇ ਆ ਰਿਹਾ, ਨਾ ਕੋਈ ਪ੍ਰਬੰਧਕ, ਨਾ ਕੋਈ ਮੁਖੀ, ਸਭ ਅੱਖਾਂ ਮੀਟ ਕੇ ਬੈਠੇ ਨੇ।